ਅਮਰੂਦ ਸਵੇਰੇ 9:00 ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ ਬਾਗੜਾ ਡੈਮ ਦਾ ਜਿਹੜਾ ਸਤਾਰ ਹੈਗਾ ਉਹ 1679 ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ 75000 ਕਿਊਸਕ ਹੈ ਲੇਕਿਨ ਸਾਨੂੰ ਅਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ ਦੋ ਘੰਟੇ ਦੇ ਵਿੱਚ ਇਸ ਨੂੰ ਵਧਾ ਕੇ 80000 ਕਿਊਸਕ ਜਾਂ 85000 ਕਿਊਸਕ ਤੇ ਵੀ ਲੈ ਜਾਇਆ ਜਾਵੇਗਾ ਇਹ ਦੀ ਅਫੀਸ਼ੀਅਲ ਕਨਫਰਮੇਸ਼ਨ ਇੱਕ ਦੋ ਘੰਟਿਆਂ ਦੇ ਵਿੱਚ ਆ ਜਾਵੇਗੀ ਬਟ ਮੈਂ ਤੁਹਾਨੂੰ ਪਹਿਲਾਂ ਹੀ ਅਡਵਾਂਸ ਸੂਚਿਤ ਕਰਨਾ ਚਾਹੁੰਦਾ ਹਾਂ ਦੋ ਗੱਲਾਂ ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਰ ਦੇ ਇਸ ਅਨਾਪੁਰ ਸਾਹਿਬ ਸਬਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵਨਾ ਹੈ ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉੱਚੀ ਥਾਵਾਂ ਨੇ ਜਾਂ ਉਹਨਾਂ ਦੇ ਸ਼ਿਫਟ ਕਰ ਜੋ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰੀਲੀਫ ਸੈਂਟਰ ਹੈਗੇ ਨੇ ਉਹਨਾਂ ਦੇ ਸ਼ਿਫਟ ਕਰ ਜੋ ਦੂਸਰੀ ਗੱਲ ਜਿਹੜਾ ਸਾਡਾ ਦਰਿਆ ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ ਬਰਸਾਤੀ ਨਦੀਆਂ ਮਿਲਦੀਆਂ ਨੇ ਉਹਨਾਂ ਦੇ ਵਿੱਚ ਪਾਣੀ ਘਟ ਗਿਆ ਇਸ ਕਰਕੇ ਸਾਡੀ ਸੂਚਨਾ ਮੁਤਾਬਕ ਰੋਪੜ ਹੈਡਵਰਕਸ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀ ਹੈ ਉੱਥੇ ਵਹਾਅ तकरीबन ਉਨਾ ਹੀ ਰਹੇਗਾ ਜਿੰਨਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਤਾਂ ਡਾਊਨਸਟ੍ਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਂਦਾ ਜਿਨ੍ਹਾਂ ਤੇ ਅਸਰ ਹੋਏਗਾ ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਸੇ ਵਹਾਅ ਵਿੱਚ ਵਿਸ਼ਵਾਸ ਨਾ ਕਰਨਾ ਜਿਹੜੇ ਪਿੰਡਾਂ 'ਚ ਅਸਰ ਹੋ ਸਕਦਾ ਹੈ ਉਹਦਾ ਮੰਗਲ ਦੇ ਵਿੱਚ ਹਰਸ਼ਾ ਬੇਲਾ ਪੱਤੀ ਦੁਲਜੀਆ ਪੱਤੀ ਟੇਕਸਿੰਗ ਸੈਂਸਰਵਾਲ ਐਲਗਰਾ ਬੇਲਾ ਧਿਆਨੀ ਲੋਅਰ ਬੇਲਾ ਧਿਆਨੀ ਅਪਰ ਬੇਲਾ ਰਾਮਗੜ ਬੇਲਾ ਸ਼ਿਫ ਸਿੰਘ ਥੱਲੂ ਪਲਾਸੀ ਸਿੰਪੁਰਾ ਜੋਲ ਪਠੋ ਮਜਾਰੀ ਤਰਮਜਾਰਾ ਭਲਾਨ ਕਲਿਤਰਾ ਦਰੋਲੀ ਨੀਵਾ ਡਬ ਕਿੜਾ ਨੀਚਵਾ ਤੁਸੀਂ ਸਾਡੇ ਜਿਹੜੇ 4 ਰੈਸਕਿਊ ਸੈਂਟਰ ਹੈਗੇ ਨੇ ਉਹਨਾਂ ਚ ਵੀ ਸ਼ਿਫਟ ਕਰ ਸਕਦੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਲਾਨ ਸਰਕਾਰੀ ਮਿਡਲ ਸਕੂਲ ਪਨਾਮ ਸਿੰਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ ਡੀਏਵੀ ਸਕੂਲ ਬ੍ਰਾਂਪੁਰਾ ਇਸੇ ਤਰ੍ਹਾਂ ਸਾਡੇ ਸ਼੍ਰੀ ਅਰਣਪੁਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ ਚਾਂਦਪੁਰ ਬੇਲਾ ਗਜਪੁਰ ਬੇਲਾ ਸ਼ਾਹਪੁਰ ਬੇਲਾ ਨਿੱਕੂਵਾਲ ਅਮਰਪੁਰ ਬੇਲਾ ਲੋਧੀਪੁਰ ਤੇ 10 ਗਰਾ। ਇਨ੍ਹਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ। ਕਿਰਪਾ ਕਰਕੇ ਤੁਸੀਂ ਸਾਡੇ ਰੀਲੀਫ ਕੈਂਪਸ ਵਿੱਚ ਆ ਸਕਦੇ ਹੋ ਕਿਲਾ ਆਨੰਦਗੜ ਅ ਵਿੱਚ ਰੀਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ੍ਰੀ ਹਰ ਰਾਇ ਜੀ ਤਮੇਲੀ ਵਾਲੇ ਪਿੰਡ ਲੋਧੀਪੁਰ ਵਿੱਚ ਵੀ ਰੀਲੀਫ ਸੈਂਟਰ ਹੈ। ਸਾਡੀ ਸਰਕਾਰੀ ਹੈਲਪਲਾਈਨ ਤੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ 24 ਘੰਟੇ 018881221157 ਜਾਂ ਫਿਰ ਪੁਲਿਸ ਹੈਲਪਲਾਈਨ 112 ਤੇ ਵੀ ਸੰਪਰਕ ਕਰ ਸਕਦੇ ਹੋ ਮੈਂ ਸਾਰਿਆਂ ਨੂੰ ਦੁਹਰਾਣਾ ਹੈ ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ ਹੈ ਉਹਨਾਂ ਪਿੰਡਾਂ ਨੂੰ ਹਰਕਤ ਚਾਣ ਦੀ ਜ਼ਰੂਰਤ ਹੈ ਆਪਣੇ ਕੋਲ ਹਲੇ ਵੀ 2 ਘੰਟੇ ਹੈਗੇ ਨੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਮਹਿਲਾਵਾਂ ਨੂੰ ਘਟੋਗਾਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰੀਲੀਫ ਸੈਂਟਰਾਂ 'ਚ ਆ ਜਾਓ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ ਸਕਦੇ ਹੋ ਦੂਸਰਾ ਸਾਡੀ ਸਰਕਾਰੀ ਟੀਮਾਂ ਕੋਈ ਰਿਸਪੌਂਸ ਟੀਮਸ 24 ਘੰਟੇ ਫੀਲਡ ਵਿੱਚ ਡਿਪਲੋਏਡ ਹੈ ਸਾਡੀ ਐਨਡੀਆਰਐਫ ਦੀ ਦੋਨੋਂ ਵੱਖਰੇ ਵੱਖਰੇ ਕਾਲਮ ਅਨੰਦਪੁਰ ਸਾਹਿਬ ਚ ਵੀ ਡਿਪਲੋਏਡ ਹੈ ਤੇ ਨੰਗਲ ਚ ਵੀ ਡਿਪਲੋਏਡ ਹੈ ਇਸ ਕਰਕੇ ਕਿਸੇ ਵੀ ਆਪਤਕਾਲੀਨ ਸਥਿਤੀ ਦੇ ਵਿੱਚ ਅਸੀਂ ਰਿਸਪੌਂਸ ਲਈ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਸਾਡੀ ਐਡਵਾਈਜ਼ਰੀ ਫਾਲੋ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ ਤੇ ਜੇ ਕੋਈ ਅਪਵਾਦ ਫਰਾਂਦਾ ਹੈ ਤੇ ਉਹਦੇ ਧਿਆਨ ਚਾਹੁੰਦੇ ਸਾਡੇ ਧਿਆਨ ਚ ਲਿਆਓ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ ਤੇ ਮੈਂ ਰਿਪੀਟ ਕਰਦਾ ਜਿਹੜਾ ਸਾਡਾ ਰੂਪਨ ਹੈਡਵਰਕਸ ਹੈ ਉਸ ਤੋਂ ਥੱਲੇ ਜਿੰਨਾ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ ਉਹਦੇ ਵਿੱਚ ਤਕਰੀਬਨ ਉਨਾ ਹੀ ਪਾਣੀ ਰਹੇਗਾ ਤੇ ਉਸ ਤੇ ਭਰਾਂ ਦੀ ਜ਼ਰੂਰਤ ਨਹੀਂ